ਦੇ ਵਿੱਚ ਵਿਚ ਸਾਰੇ ਦੇ ਪਾਸੋਂ ਨੇ ਉਹਨਾਂ ਦੇ ਨਾਲ ਅੱਜ ਲੋੜੀ ਦੇ ਤਿਫਾਅ ਤੇ ਆਪ ਨੂੰ ਖੁਸ਼ੀਆਂ ਸਾਂਝੀਆਂ ਕਰਨ ਆਇਓ ਅ ਮਰੇ ਕੀ ਕਹਨੇ ਨੂੰ ਆਵਾਜ਼ ਕੀ ਸੁਣੀ ਅਸਪਰਵਾ ਸੁੱਖ ਦਾ ਸਨੇਹੀਆਂ ਬਾਈ ਤੁਹਾਡੇ ਤੁਹਾਡੇ ਸਾਰਿਆਂ ਲਈ ਬਹੁਤ ਬਹੁਤ ਪਿਆਰ ਸਤਿਕਾਰ ਤੇ ਬਾਅਦ ਜ ਮੈਨ ਲੱਗਦਾ ਮਾਹੌਲ ਹੀ ਬੋਲ ਦਿੰਦਾ ਸਾਰੀਆਂ ਗੱਲਾਂ ਜਿਹੜੇ ਲੋਕ ਸਮਝਦੇ ਐ ਮਹਿਸੂਸ ਕਰਦੇ ਐ ਇਸ ਆਬੋ ਹਵਾ ਨੂੰ ਇਸ ਕੁਦਰਤ ਨੂੰ ਇਸ ਪ੍ਰੇਮ ਨੂੰ ਸਾਰੇ ਭਾਈਚਾਰਿਆਂ ਨੂੰ ਤੇ ਬਾਕੀ ਕਰਮਾਂ ਦੇ ਗੇੜ ਨੂੰ ਬੇਸਿਕਲੀ ਮੈਨੂੰ ਲੱਗਦਾ ਜਿਹੜਾ ਸਭ ਤੋਂ ਕਮਾਲ ਦਾ ਥਾਟ ਇਹਨਾਂ ਘਰਾਂ ਚ ਆ ਕੇ ਲੱਗਦਾ ਨਾ ਤਾਂ ਰੱਬ ਨਾਲੋਂ ਲਾਂਭੇ ਨਿਭੜ ਜਾਂਦੇ ਹੈ ਜਦੋਂ ਅਲੱਗ-ਅਲੱਗ ਤਰ੍ਹਾਂ ਦੀ ਜਰਨੀ ਬਾਰੇ ਸੁਣਦੇ ਆ ਕਿ ਕੋਈ ਇੱਕ ਵੇਲਾ ਸੀ ਅਮਰੀਕਾ ਦਾ ਪੀਆਰ ਸੀ ਔਰ ਅੱਜ ਉਹ ਇੱਥੇ ਆਪਣੀ ਜ਼ਿੰਦਗੀ ਬਸਰ ਕਰ ਰਿਹਾ ਹਾਲਾਂਕਿ ਬਹੁਤ ਸੋਹਣੀ ਜ਼ਿੰਦਗੀ ਬਸਰ ਕਰ ਰਿਹਾ ਪਰ ਕਿਤੋਂ ਟੁੱਟ ਕੇ ਇੱਥੇ ਜੁੜਿਆ ਉਹ ਪਰਿਵਾਰਕ ਲੈਵਲ ਦੇ ਸੋਸ਼ਲ ਪੁਆਇੰਟ ਆਫ 뷰 ਤੋਂ ਜਦੋਂ ਆਪਾਂ ਗੱਲਾਂ ਕਰਦੇ ਹਾਂ ਤਾਂ ਇੱਥੇ ਆ ਕੇ ਮੈਨੂੰ ਲੱਗਦਾ ਇਹ ਚੀਜ਼ਾਂ ਸਾਨੂੰ ਹੋਰ ਸੁਚੇਤ ਕਰਦਿਆਂ ਕਿ ਯਾਰ ਨਾ ਚਾਰ ਰੋਜ਼ ਦਾ ਮੇਲਾ ਹੋਇਆ ਭਰਾਵਾ ਨਾ ਕਿਸੇ ਨੂੰ ਨਫ਼ਰਤ ਕਰੀ ਨਾ ਕੋਈ ਐਸਾ ਕਰਮ ਬੀਜੀ ਕਿ ਗਾਂ ਫਿਰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਣ ਸੋ ਇਹ ਭਲਿਆਂ ਦੇ ਆਸ਼ਰਮ ਨੇ ਤੇ ਵੜਾਈਓ ਵੜਾਈਆ ਬਾਈ ਤੇ ਬਾਕੀ ਅਸੀਂ ਕੁਝ ਨਹੀਂ ਇੱਥੇ ਕਰ ਸਕਦੇ ਅੱਜ ਤਾਂ ਕਿ ਮੈਨੂੰ ਤਾਂ ਆਪ ਅੱਜ ਬਹੁਤ ਚੰਗਾ ਲੱਗਿਆ ਐਨਾ ਧਰਮ ਨਾਲ ਆਨੰਦ ਆਇਆ ਪਿਆ ਜੀ ਕਰਦਾ ਵੀ ਹੋਰ ਗਈ ਜਾਈਏ ਇਹਨਾਂ ਨੇ ਗੌਣ ਹੀ ਨਹੀਂ ਦਿੱਤਾ ਸਰੇਵਾ ਸਾਹਿਬ ਰੱਬ ਕਿੱਥੇ ਵਸਦਾ ਯਾਰ ਰੱਬ ਤਾਂ ਬਾਈ ਐਂ ਦੱਸ ਕਿੱਥੇ ਨਹੀਂ ਵਸਦਾ ਸੋ ਰੱਬ ਕਿੱਥੇ ਰੱਬ ਤਾਂ ਇਹ ਰਹਤ ਹੈ ਘਰ ਥਾਂ ਹੀ ਬਸਦਾ ਪ੍ਰਭਾ ਉਹ ਬਸ ਇਹ ਹੈ ਕਿ ਮੇਰੇ ਭਾਂਡੇ ਚ ਕਿੰਨਾ ਹੈ ਉਹਨਾਂ ਕ ਦਿਖ ਜਾਂਦਾ ਉਹ ਤੇ ਜਿਨ੍ਹਾਂ ਦੇ ਭਾਂਡੇ ਭਰਪੂਰ ਹੈ ਸੋ ਉਹ ਪ੍ਰਵਾਹ ਦਿਖੀ ਹੋ ਜਾਂਦਾ ਉਹਨਾਂ ਨੂੰ ਚਤੋਂ ਪੈਰ ਕਰਮ ਸਿੰਘ ਸਾਹਿਬ ਜਿਹੜਾ ਕੰਮ ਸਰਕਾਰਾਂ ਨਾਲ ਕਰਨਾ ਨਹੀਂ ਨਹੀਂ ਭਰਾਵਾ ਮਾਸਰਾ ਸੰਸਥਾ ਵੱਲੋਂ ਕੀਤਾ ਜਾ ਰਿਹਾ ਇਹਨਾਂ ਦੀ ਮਦਦ ਤਾਂ ਕੀ ਕਰਨੀ ਸਰਕਾਰਾਂ ਦੇ ਸਗੋਂ ਉਲਟਾ ਟੈਕਸ ਲਾ ਕੇ ਜਾਂ ਫਿਰ ਹੋਰ ਵੱਡੇ ਬਿੱਲ ਬੇਤ ਕਰਾਂ ਕੀਤਾ ਜਾ ਰਿਹਾ ਨਹੀਂ ਭਰਾਵਾ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਮੈਨੂੰ ਮੇਰੇ ਵਾਲੇ ਰੰਗ 'ਚ ਹੀ ਰਹਿਣ ਦੇ ਐਵੇਂ ਹੁਣ ਕਿਸੇ ਨੂੰ ਉਹ ਪਤਾ ਕੀ ਹੈ ਕਿਸੇ ਨੂੰ ਕਿਸੇ ਨੂੰ ਨਹੀਂ ਮੇਰੀ ਗੱਲ ਸੁਣ ਲਿਓ ਬਾਈ ਪਤਾ ਕੀ ਹੈ ਹੁਣ ਕਿਸੇ ਨੂੰ ਨਿੰਦਰਾਂ ਵਾਲਾ ਕੰਮ ਜਣਾ ਮੈਨੂੰ ਲੱਗਦਾ ਮੈਂ ਰੰਗ 'ਚ ਭੰਗ ਪਾਵਾਂਗੇ ਆਪਾਂ ਹੁਣ ਤਾਂ ਬਸ ਇਹ ਹੈ ਵੀ ਕੋਈ ਨਹੀਂ ਸਭ ਦੀਆਂ ਆਪਣੀਆਂ ਜ਼ਿੰਮੇਵਾਰੀਆਂ ਤੇ ਮਹਾਰਾਜ ਅੱਗੇ ਅਰਦਾਸ ਕਰੀਏ ਆਪਾਂ ਇਸ ਵੇੜੇ 'ਚੋ ਕਿ ਕਿ ਮਹਾਰਾਜ ਸਾਰਿਆਂ ਨੂੰ ਇੰਨਾ ਗਿਆਨ ਦੇ ਦੇ ਸਾਰਿਆਂ ਨੂੰ ਇੰਨਾ ਕਿ ਯੋਗ ਬਣਾ ਦੇ ਇਸ ਤਰ੍ਹਾਂ ਦੇ ਖਿਆਲ ਆਤੰਦਰ ਪੈਦਾ ਕਰ ਦੇ ਕਿ ਬਸ ਭੜਾ ਹੀ ਕਰੇ ਕੋਈ ਜਿਹਨੂੰ ਕੋਈ ਕੁਰਸੀ ਮਿਲੀ ਜਾ ਕੋਈ ਤਖਤ ਮਿਲਿਆ ਕੋਈ ਕਿਸੇ ਦੀ ਗੌਣ ਤੇ ਡਿਊਟੀ ਹੈ ਕਿਸੇ ਦੀ ਨੱਚਣ ਤੇ ਡਿਊਟੀ ਹੈ ਕਿਸੇ ਦੀ ਗੁਰੂ ਘਰਾਂ 'ਚ ਸੇਵਾ ਲੱਗੀ ਹੈ ਕਿਸੇ ਦੀ ਆਸ਼ਰਮਾਂ 'ਚ ਸੇਵਾ ਲੱਗੀ ਹੈ ਆਹ ਡਿਪਾਰਟਮੈਂਟ ਤੁਹਾਡੇ ਵਾਲਾ ਬਾਕਸਰ ਕਹਿੰਦਾ ਹਣਾ মিডিਆ ਵਨ ਆਫ ਦਾ ਮੋਸਟ ਇੰਪੋਰਟੈਂਟ ਜਿਹੜਾ ਪਾਰਟ ਹੈ ਸੋਸਾਇਟੀ ਦਾ ਕਿ ਕਿ ਆਪਾਂ ਸਾਰੇ ਸਾਰੇ ਖਰੇ ਹੋ ਕੇ ਬਸ ਆਪਦੀਆਂ ਆਉਂਦੇ ਗਏ ਜ਼ਿੰਮੇਵਾਰੀਆਂ ਨਿਭਾਦਗੇ ਗਵਈਆ ਵੀ ਕੋਈ ਛੋਟੀ ਸ਼ੈ ਨਹੀਂ ਹੈ ਭਾਈ ਹਨਾ ਗਵਈਆ ਸਟੇਜ ਤੇ ਖੜ ਕੇ ਗੰਦ ਵੀ ਪਾ ਸਕਦਾ ਹੈ ਕੁਝ ਗਲਤ ਮੈਸੇਜ ਵੀ ਦੇ ਸਕਦਾ ਪਰ ਮੈਂ ਕਹਿੰਦਾ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਇੰਨੀ ਕੁ ਮੱਤ ਬਖਸ਼ੇ ਇਸ ਮੱਤ ਬਖਸ਼ੇ ਕਿ ਅਸੀਂ ਅਸੀਂ ਚੰਗੇ ਗੀਤ ਗਾਉਂਦੇ ਰਹੀਏ ਬਸ ਨਿੰਦਣ ਦੀ ਗੱਲ ਨਹੀਂ ਪਰ ਪਿਛਲੇ 3 ਸਾਲਾਂ ਤੋਂ ਜਿਹੜਾ ਇਹਨਾਂ ਦਾ ਬੀਟਰ ਕੱਟ ਹੋਇਆ ਵਾ ਬਿਜਲੀ ਦਾ ਕਨੈਕਸ਼ਨ ਨਹੀਂ ਹੈ ਜਨਰੇਟਰ ਤੋਂ ਕੰਮ ਲੈ ਰਹੇ ਆ ਇੰਨੇ ਜਿਹੜੇ 마ਸੂਮ ਬੱਚੇ ਇੱਥੇ ਰਹਿ ਰਹੇ ਬਜ਼ੁਰਗ ਰਹਿ ਰਹੇ ਆ ਨੇ ਲੱਗਦਾ ਨਹੀਂ ਵੀ ਸਰਕਾਰ ਨੂੰ ਕੁਝ ਤਾਂ ਰੈਟ ਕਰਨੀ ਚਾਹੀਦੀ ਹੈ ਕੁਝ ਤਾਂ ਮਦਦ ਕਰਨੀ ਚਾਹੀਦੀ ਹੈ ਨਹੀਂ ਬਿਲਕੁਲ ਹੋਣਾ ਚਾਹੀਦਾ ਬਿਲਕੁਲ ਤੇ ਮੈਂ ਕਹਿੰਦਾ ਮੀਟਿੰਗ ਇੱਕ ਮੀਟਿੰਗ ਕਰ ਲੋ ਸਾਰੇ ਬੈਠ ਕੇ ਹੁਣ ਤਾਂ ਸਾਡੇ ਸੀਐਮ ਸਾਹਿਬ ਵੀ ਹੁਣ ਤਾਂ ਜੜੀ ਸਾਨੂੰ ਅਸੀਂ ਬਾਈਕ ਕੇ ਬੁਲਾ ਲੈਨੇ ਇਹਨੇ ਇਹਨੇ ਪਿਆਰ ਨਾਲ ਬੁਲਾ ਲੈਨੇ ਔਰ ਬੋਲਦੇ ਆ ਤਾਂ ਹੁਣ ਤਾਂ ਮੈਨੂੰ ਲੱਗਦਾ ਇੱਕ ਮੀਟਿੰਗ ਹੋ ਕੇ ਸਾਰੀਆਂ ਗੱਲਾਂ ਨਿਬੜ ਸਕਦੀਆਂ ਫਿਰ ਇਹਨਾਂ ਦੀ ਗੱਲ ਹੀ ਕੀਤੀ ਜਾਊਗੀ ਕੀ ਹੋ ਗਿਆ ਬੜੀ ਸਮਾਜਿਕ ਸਦਰਾ ਕੀਤਾ ਨੇ ਇਹ ਪਹਾੜਾ ਲੱਗਦਾ ਕਿੰਨਾ ਤੇ ਆਸ਼ਰਮ हां भाई यानी अह आपा ਪਹਿਲਾਂ ਗੱਲ ਕਰਕੇ ਟਾਣਾ ਵੱਡੇ ਭਾਈ ਕਰਮਗੇੜ ਬਹੁਤ ਪ੍ਰਬਲ ਹੈ ਭਾਈ ਅੱਜ ਅੱਜ ਦੇ ਟਾਈਮ 'ਚ ਨਾ ਮੈਂ ਕਿੰਨੇ ਬੰਦੇ ਸੋਸਾਇਟੀ 'ਚ ਸੁਣਦਾ ਓਏ ਕਿ ਕਿ ਮੈਂ ਕਿਸੇ ਦਾ ਕੀ ਮਾੜਾ ਕੀਤਾ ਇਸ ਜਨਮ 'ਚ ਮੇਰੇ ਨਾਲ ਇਦਾਂ ਕਿਉਂ ਹੋ ਰਿਹਾ ਮੈਂ ਤਾਂ ਕਦੇ ਕਿਸੇ ਦਾ ਮਾੜਾ ਕੀਤਾ ਹੀ ਨਹੀਂ ਤਾਂ ਇੱਕ ਗੱਲ ਬਾਬਾ ਆਪਾਂ ਨੂੰ ਸਾਰਿਆਂ ਨੂੰ বুঝਣੀ ਪਣੀ ਹੈ ਕਿ ਇਸ ਵਾਰੀ ਦਾ ਹਿਸਾਬ ਤਾਂ ਥੋੜਾ ਜਿਹਾ ਹੈ ਜੇ ਇਸ ਵਾਰੀ ਦਾ ਹੋਵੇ ਫਿਰ ਤਾਂ ਬੜਾ ਹੀ ਸੌਖਾ ਕੰਮ ਹੈ। ਆ ਫਿਰ ਤਾਂ ਲਾਂਭਾ ਖੜਾ ਆ ਵੀ ਯਾਰ ਮੈਂ ਇਸ ਵਾਰੀ 40 ਸਾਲਾਂ ਦਾ ਹੋ ਗਿਆ ਮੈਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਤੂੰ ਮੈਨੂੰ ਕਿਉਂ ਇੰਦਾ ਕਰ ਰੱਖਿਆ? ਪਿਛਲੀਆਂ ਕਹਾਣੀਆਂ ਬਾਈ। ਹੜਾ ਕਿਸੇ ਦਾ ਕੋਈ ਜਵਾਨ ਧੀ ਪੁੱਤ ਛੱਡ ਕੇ ਜਾਂਦਾ ਮਾਂ ਨੂੰ ਕੋਈ ਮਾਂ ਦਾ ਹਿਸਾਬ ਕਿਤਾਬ ਹੈ। ਕੋਈ ਕਿਸੇ ਦੇ ਆਉਂਦਾ ਹੈ ਉਹਦਾ ਹਿਸਾਬ ਕਿਤਾਬ ਹੈ। ਕਿਸੇ ਕੁੱਖ ਨੂੰ ਭਾਗ ਲੱਗਦੇ ਉਹਦਾ ਹਿਸਾਬ ਕਿਤਾਬ ਹੈ। ਪ੍ਰੈਕਟੀਕਲ ਦਾ ਮਸਲਾ ਹੀ ਹੈ ਤਾਂ ਬਾਈ ਹੜਾ ਤੇ ਕਦਰਾਂ ਕੀਮਤਾਂ ਬਸ ਜਿਹੜੇ ਸਾਹਮ ਲੈਣਗੇ ਬਾਈ। ਉਹਨਾਂ ਨੂੰ ਅਸੀਸਾਂ ਦੁਆਵਾਂ ਨੇ ਤੇ ਨਹੀਂ ਤਾਂ ਲਿਖਿਆ ਬਾਈ ਭੁਗਤਨੇ ਪੈਣੇ। ਗੱਲਾਂ ਪੰਨ ਦੁਨੀਆਂ ਦੇ ਵਿੱਚ ਬਹੁਤ ਹੁੰਦਾ ਨੇ ਸਰ ਵੀ ਨੌਜਵਾਨ ਨੂੰ ਜਿਹੜੀਆਂ ਮਾਪੇ ਉਹ ਛੱਡ ਦਿੱਤੇ ਉੱਥੇ ਪਿਛੜ ਗਏ ਉਹ ਤੇ ਉਹ ਤੇ ਮਾਪੇ ਪਿੱਛੇ ਨੂੰ ਉਹ ਇੱਥੇ ਮੇਰੀ ਤਾਂ ਆ ਕੇ ਭਾਈ ਅਖੀਰ ਤੇ ਉੱਥੇ ਹੀ ਨਿਭੜ ਜਾਣੀਆਂ ਉਹ ਜਿਵੇਂ ਭੋਗਾ ਤਾਂ ਨਹੀਂ ਬੈਠੇ ਗੱਲਾਂ ਕਰ ਦਿੰਦੇ ਕਈ ਵਾਰੀ ਕੋਈ ਬੋਲ ਦਿੰਦਾ ਜੇ ਐ ਕਰ ਲੈਂਦੇ ਐ ਹੋ ਜਾਂਦਾ ਅਸੀਂ ਉੱਥੇ ਰੱਖਿਆ ਸੀ ਰਾਤ ਨੂੰ ਨਾ ਤੁਰਦਾ ਐਕਸੀਡੈਂਟ ਨਾ ਹੁੰਦਾ ਬਚ ਜਾਂਦਾ ਹਨਾ ਜੇ ਐ ਕਰ ਲੈਂਦਾ ਐ ਹੋ ਜਾਂਦਾ ਅਖੀਰ ਤੇ ਇੱਕ ਬਜ਼ੁਰਗ ਪਾਸੇ ਜੋ ਬੋਲਦਾ ਭਾਈ ਫਿਰ ਉਹਦੀ ਨੂੰ ਹੋਣੀ ਨੂੰ ਕਾਊਂਟ ਵਾਲੇ ਅਇਥੇ ਆ ਕੇ ਫਿਰ ਸਾਡਾ ਸਮਾਜ ਚੁੱਪ ਕਰ ਜਾਂਦਾ ਵੀ ਹਾਂ ਯਾਰ ਵੀ ਵੀ ਇਹੀ ਤਾਂ ਅਸਲ ਗੱਲ ਸੀ ਜਿਹੜੀ ਤੂੰ ਪੌਣੇ ਘੰਟੇ ਬਾਅਦ ਬੋਲੀ ਆ ਵੀ ਜੇ ਪਹਿਲਾਂ ਹੀ ਅਸੀਂ ਹਰ ਗੱਲ 'ਚ ਕਹਿ ਦੀਏ ਕਿ ਹੋਣੀ ਹੈ ਨਾ ਤਾਂ ਫਿਰ ਮੈਂ ਕਹਦਾ ਕਿ ਪਿਛਲਾ ਹਿਸਾਬ ਕਿਤਾਬ ਹੈ ਬਾਈ ਕਰਮਾਂ ਦਾ ਇਹ ਲੇਖਾ ਜੇ ਕੋਈ ਕੱਲਾ ਹੈ ਜਾਂ ਕਿਸੇ ਕੋਲੇ ਬਾੜੀ ਰੌਣਕ ਹੈ ਜਾਂ ਕੋਈ ਚੁੱਪ ਹੈ ਜਾਂ ਕੋਈ ਹੱਸੀ ਹੋ ਜਾਂਦਾ ਹੈ ਜਾਂ ਕੋਈ ਰੋਈ ਹੋ ਜਾਂਦਾ ਹੈ ਜਾਂ ਕੋਈ ਬਿਮਾਰ ਹੀ ਹੈ ਜਾਂ ਕੋਈ ਟੈਣ ਕੋੜੇ ਨੂੰ ਨੱਚਦਾ ਫਿਰਦਾ ਤਾਂ ਮੈਨੂੰ ਲੱਗਦਾ ਸਭ ਪਿਛਲੇ ਹਿਸਾਬ ਕਿਤਾਬ ਹੈ ਬਸ ਬੀ ਅਲਰਟ ਜਿਹੜਾ ਆ ਜਨਮ ਹੈ ਬਤਾ 40 ਦਾ ਹੋ ਗਿਆ ਭਰਾਵਾ ਤੇ ਹਮੇਸ਼ਾ ਕਹੀਦਾ ਕਿ ਲੱਖਾਂ ਕਮੀਆਂ ਐ ਮੇਰੇ ਚ ਜੋ ਮੈਂ ਸਟੇਜ ਤੇ ਦਿਖਦਾ ਟੂ ਬੀ ਵੈਰੀ ਓਨੈਸਟ ਐਦਾਂ ਦਾ ਨਹੀਂ ਐ ਮੈਂ ਸਾਰੇ ਦਾ ਸਾਰਾ ਬੜੀਆਂ ਮੇਰੇ ਚ ਵੀ ਕਮੀਆਂ ਨੇ ਬਸ ਆ ਉਹਦੀਆਂ ਉਹਦੀਆਂ ਕਬੂਲ ਲਈਏ ਤੇ ਜੇ ਕੋਈ ਚੰਗਾ ਬੀਜ ਸਕਦੇ ਆ ਤਾਂ ਬੀਜ ਲਈਏ ਜੀ ਬਹੁਤ ਸੰਵਾਦ ਦੇ ਵਿੱਚ ਪਰਿਵਾਰ ਦੇ ਸਾਥੀ ਦੀ ਦੁਨੀਆ ਬੱਚੋ-ਬੱਚ ਕਰਦੀ ਰਹਦੀ ਹੈ ਹਾਂ ਜੀ ਫਿਰ ਵੀ ਸਾਡੇ ਨਾਲ ਜਾਂਦਾ ਹੈ ਉਸ ਬਾਰੇ ਤੇ ਮਰਨਾ ਤਾਂ ਬਈ ਹੈਗਾ ਹੀ ਹੁਣ ਹਣਾ ਇਹ ਤਾਂ ਹਾਂਜੀ ਮੈਂ ਨਾਲ ਪਹਿਲਾਂ ਗਾਦਾ ਜੀ ਪਹਿਲਾਂ ਅੱਛਾ ਜੀ ਕਿ ਕਿ ਮਰਨਾ ਤਾਂ ਹੈਗਾ ਹੀ ਆ ਫਿਰ ਸਾਰਿਆਂ ਨੇ ਮਰਨਾ ਹੈ ਤੇ ਬਸ ਜਿਹੜੇ ਲੋਕ ਇਹ ਸੋਚ ਕੇ ਤੇ ਸਮਝ ਕੇ ਜਿਉਂਦੇ ਆ ਵੀ ਜਿੱਦ ਦੇ ਪੂਰੇ ਹੋ ਗਏ ਉਹਦੇ ਦਾ ਉਹ ਰਜਾਈ ਚੋਂ ਚੱਕ ਕੇ ਲੈ ਜਾਓ ਕਿਉਂ ਵੱਡੇ ਭਾਈ ਹਾਂਜੀ ਹਾਂਜੀ ਉਹਦੇ ਲੈ ਜਾ ਚੱਕ ਕੇ ਉਹ ਤੇ ਇਸ ਕਰਕੇ ਆਵਾ ਜੇ ਜੂ ਜੀ ਲਗਣੋਂ ਹਟਦੇ ਤੇ ਮਰਨਾ ਤਾਂ ਹੈਗਾ ਹੀ ਆ ਓਏ ਮੇਰੇ ਜਿੰਨੇ ਲਿਖਿਆ ਨਾ ਇੱਕ ਘਾਟ ਆਵੇ ਨਾ ਇੱਕ ਵਾਧਾ ਹੋਵੇ ਜੇ ਗੱਲ ਕਿਤੇ ਮੇਰੀ ਸੁਰਤ ਚ ਬਹਿ ਜਾਏ ਪਹਿਲੇ ਨੰਬਰ ਤੇ ਤਾਂ ਫਿਰ ਲੱਗਦਾ ਮੈਨੂੰ ਡਰ ਹੀ ਨਹੀਂ ਲੱਗਣਾ ਫੇਰ ਮੈਂ ਤੜਕੇ ਪੜਕੇ ਉਹ ਮੈਨੂੰ ਆਨੰਦ ਆਊਗਾ ਨਿਰਪਉ ਜੇ ਮੇਰਾ ਵੈਰ ਹੀ ਨਿਭੜ ਜਾਏ ਮੈਨੂੰ ਸਾਰੇ ਐਂ ਲੱਗੀ ਜਾਣ ਵੀ ਆਹ ਵੀ ਮੇਰਾ ਹੀ ਐ ਆਹ ਵੀ ਮੇਰਾ ਹੀ ਆਹ ਵੀ ਮੇਰਾ ਹੀ ਕਿਆ ਲੈਣਾ ਮੈਂ ਕੋਈ ਹਿੰਦੂ ਸਿੱਖ ਮੁਸਲਮਾਨ ਤੋਂ ਪਹਿਲਾਂ ਤਾਂ ਬੰਦੇ ਦਾ ਰੌਲਾ ਸਾਡੇ ਗੁਰੂਆਂ ਨੇ ਇਸ ਕਲਾਸਾਂ ਇਹ ਜ਼ਮਾਤਾਂ ਸਾਨੂੰ ਤਾਂ ਥੋੜਾ ਬਖਸ਼ੀਆਂ ਸੀ ਕਿ ਆਉਣ ਵਾਲੇ ਟਾਈਮ ਚ ਭਾਈ ਤੁਸੀਂ ਲੜਿਆ ਕਰਿਓ ਇਹ ਤਾਂ ਸਾਨੂੰ ਕਿਸੇ ਨੇ ਵੀ ਨਹੀਂ ਕਿਹਾ ਨਾ ਕਿਸੇ ਮੰਦਰ ਵਾਲੇ ਨੇ ਕਿਹਾ ਨਾ ਕਿਸੇ ਮਸਜਿਦ ਵਾਲੇ ਨੇ ਨਾ ਕਿਸੇ ਗੁਰੂ ਘਰ ਵਾਲੇ ਗੁਰਦੁਆਰਾ ਸਾਹਿਬ ਉਹ ਤਾਂ ਕਹਿੰਦੇ ਆ ਵੀ ਚਾਰ ਦਰਵਾਜਿਆਂ ਨੂੰ ਦੇਖ। ਉਹ ਤਾਂ ਕਹਿੰਦੇ ਆ ਸਾਈ ਮੀਆਂ ਵੀਰ ਹੋਰਾਂ ਤੋਂ ਹਰਮੰਦਰ ਸਾਹਿਬ ਦੀ ਜਿਉਂ ਨੂੰ ਮਹਿਸੂਸ ਕਰ। ਉਹ ਤਾਂ ਕਹਿੰਦੇ ਆ ਕਸ਼ਮੀਰੀ ਪੰਡਤਾਂ ਦੇ ਨਾਲ ਮਹਾਰਾਜ ਚਲੇ ਜਾਂਦੇ ਆ ਨੌਵੇਂ ਪਾਤਸ਼ਾਹ ਸੀਸ ਬਖਸ਼ੇ ਤੇ ਉਧਰ ਹਰੀ ਓਮ ਨਮੋ ਨਾਰਾਇਣ ਬੋਲਦੇ ਹੋਣਗੇ ਵੰਡ ਬਾਈ। ਹੈ? ਕਸ਼ਮੀਰੀ ਪੰਡਤ ਤੋਂ ਬ੍ਰਾਹਮਣ ਲੋਕ ਤੇ ਰੌਲਾ ਹੀ ਹੈ ਨਹੀਂ ਕਿਸੇ ਦਾ ਕਿਸੇ ਨਾਲ ਤੇ ਮਰਨਾ ਤੇ ਬਸ ਆਪਦਾ ਜਿੰਦਾ ਦਿਲ ਹੋ ਕੇ ਮਰਨਾ ਹੈ। ਜੀ। ਤੇ ਲੋਹੜੀ ਦਾ ਤਿਹਾਰ ਹੈ ਜਿੱਥੇ ਪਹਿਲਾਂ ਮੁੰਡਿਆਂ ਦੀ ਲੋਹੜੀ ਬਣਾਈ ਜਾਂਦੇ ਹੁੰਦੇ ਉੰਤਿਆਂ ਨੂੰ ਵੀ ਧੀਾਂ ਦੀ ਲੋਹੜੀ ਬਣਾਈ ਜਾਂਦੇ। ਉਸ ਨੂੰ ਕਿਸ ਤਰ੍ਹਾਂ? ਇਹ ਬਹੁਤ ਵਧੀ ਕੁੜੀਆਂ ਦੀ ਲੋੜੀ ਬਣਾਉਣੀ ਕਰਮ ਵਾਲੇ ਬਣਾਉਂਦੇ ਹਨ ਸਮਾਜ ਦੇ ਵਿੱਚ ਪਰਿਵਾਰ ਛੋਟੇ ਹੁੰਦੇ ਜਾਂਦੇ ਨੇ ਮਾਮਾ ਜਿਹੜੀਆਂ ਨੇ ਪੁੱਤਾਂ ਤੋਂ ਦੂਰ ਨੇ ਪੁੱਤ ਜਿਹੜੇ ਉਹ ਪਿਆਰ ਜਿਹੜਾ ਪਹਿਲਾਂ ਵਾਲਾ ਨਹੀਂ ਰਿਹਾ ਮਾਮਾ ਨਾਲ ਵੇਖ ਭਾਈ ਬਾਲਿਆ ਰੰਗ ਕਰਤਾਰ ਦੇ ਬਸ ਉਹੀ ਗੱਲ ਆ ਭਾਈ ਜਣੀ ਮੈਨੂੰ ਲੱਗਦਾ ਨਾ ਮੈਂ ਹੋਰ ਜਵਾਬਾ ਵਾਲੇ ਪਾਸੇ ਭੱਜੂਗਾ ਕਿਤਾਬਾਂ ਹੋਰ ਫਰੋਂ ਨੂੰ ਕੱਖ ਨਹੀਂ ਨਿਕਲਣਾ ਬਸ ਉਹੀ ਵਨ ਐਂਡ ਆਨਲੀ ਕੇ ਕਲ ਕਰਮਾਂ ਦੇ ਲਿਖੇ ਆ ਬਸ ਹਣਾ ਉਹ ਧੀਆਂ ਦੀ ਲੋੜੀ ਆ ਸੁਣਾਵਾਂਗੇ ਉਹ ਸੁਣਾ ਦੇਣਾ ਜਿਸ ਘਰ ਵਿੱਚ ਧੀ ਆ ਜਾਵੇ ਬਰਕਤ ਆ ਜਾਂਦੀ ਐ ਇਹ ਕਿਸੇ ਕੋਲੋਂ ਕੁਝ ਨਹੀਂ ਮੰਗਦੀ ਓਏ ਭਾਗਾ ਦਾ ਖਾਂਦੀ ਐ ਵੀਰ ਦੇ ਵਿਆਹ ਤੇ ਵੀਰ ਦੇ ਵ્યાਤੇ ਨੱਚਦੀ ਤੇ ਗਾਉਂਦੀ ਛਗਣਾ ਦੀ ਘੋੜੀ ਕਰਮਾ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋੜੀ ਵੇ ਕਰਮਾ ਵਾਲੇ ਵੰਡਦੇ ਨੇ ਬਾਬਾ ਧੀਆਂ ਦੀ ਲੋੜੀ ਵੇ ਬਾਬਾ ਧੀਆਂ ਦੀ ਲੋੜੀ ਵੇ ਬਾਬਾ ਧੀਆਂ ਦੀ ਲੋੜੀਓ ਲੱਚੰਗਾ ਭਰਾਓ ਮੈਨੂੰ ਦੋ ਛੁੱਟੀਆਂ ਤੁਹਾਨੂੰ ਸਾਰਿਆਂ ਨੂੰ ਮੋੜੀ